ਆ ਰਹੇ ਹਾਂ ਬਾਈ Baisaran valley, ਸੋਹਣਾ ਵਿਊ ਹੈ, ਮਿੰਨੀ ਸਵਿਟਜ਼ਰਲੈਂਡ ਕਹਿੰਦੇ ਨੇ। ਬਾਈ ਬਣ ਕੇ ਨਾ ਨਿਗਾਹ ਸਾਹਮਣੇ ਹੀ ਰੱਖ, ਠੀਕ ਹੈ? ਮੈਨੂੰ ਲੱਗਦਾ ਡਰ ਆ। ਬਹੁਤ ਸੋਹਣਾ ਹੈ, ਬਾਕੀ ਤੁਹਾਨੂੰ ਅੱਗੇ ਦਿਖਾਉਂਦੇ ਆ ਜਾ ਕੇ।
ਪਹਿਲਗਾਮ ਦਾ ਕਹਿੰਦੇ ਮਿੰਨੀ ਸਵਿਟਜ਼ਰਲੈਂਡ ਦੇਖਣ ਜਾ ਰਹੇ ਹਾਂ। ਥੱਲੇ ਘੋੜੇ ਨੇ ਸਾਡੇ,
ਘੋੜੇ ਨਹੀਂ, ਖੱਚਰਾਂ।
ਪੋਨੀਜ਼ ਪੋਨੀਜ਼ ਬॉयਜ਼।
ਖੱਚਰ ਦੇ ਘੋੜੇ 'ਚ ਬਹੁਤ ਫਰਕ ਹੁੰਦਾ।
ਹੂੰ ਓਏ ਇੱਧਰ ਕਿੱਧਰ ਜਾਣਾ ਯਾਰ? ਲਓ ਜੀ, ਤੁਸੀਂ ਅੱਗੇ ਦੇਖ ਰਹੇ ਹੋ ਆਪਣੇ ਪ੍ਰਧਾਨ ਸਾਹਿਬ ਬੈਠੇ ਦਾ ਫੀਲਿੰਗ ਲੈ ਕੇ ਘੋੜੇ ਦੀ ਨਾ ਹੈਗੀ, ਇਹ ਖੱਚਰ ਹੈ ਕਹਿੰਦੇ। ਪੂਰੀ ਫੀਲਿੰਗ ਚੋਂ ਕਿਵੇਂ ਕਿਵੇਂ ਲੱਗ ਰਿਹਾ ਜੀ?
ਪੂਰਾ ਨਜ਼ਾਰਾ ਆ ਰਿਹਾ ਹੈ।
ਆ ਰਿਹਾ।
ਜਦੋਂ ਚਿੱਕੜ ਜਿਹੇ 'ਚ ਵੜਦਾ ਹੈ, ਪਤਾ ਹੀ ਫੀਲ ਹੁੰਦਾ।
ਦੋ ਦਿਨ ਨਹਾਉਣ ਨੂੰ ਲੱਗ ਜਾਣਗੇ ਜੀ ਜੇ ਕਿਤੇ ਡਿੱਗ ਪਏ ਆਪਾਂ। ਮੈਨੂੰ ਐ ਲੱਗਦਾ ਜਿੱਥੇ ਕਾਰ ਜਿਹੀ ਹੁੰਦੀ ਹੈ। ਨਜ਼ਾਰਾ ਦੇਖੋ ਤੁਸੀਂ,
ਉਹਦਾ ਫੋਟੋ ਕਰਾਵਾਂਗੇ ਆਪਾਂ ਆਪਸ ਵਿੱਚ।
ਫੁੱਲ ਬਹੁਤ ਸੋਹਣੇ ਨੇ, ਕੈਮਰੇ 'ਚ ਉਹਨੇ ਆ ਨਹੀਂ ਰਹੇ
ਅੱਛਾ,
ਜੀ। ਆਪਾਂ ਪਹੁੰਚ ਚੁੱਕੇ ਹਾਂ ਪਹਿਲਗਾਮ ਦੇ ਬਾਇਸਰਨ। ਰਸਤਾ ਪਰ ਥੋੜਾ ਦੋ ਨੰਬਰ ਦਾ, ਐਂ ਜੇ ਫੀਲਿੰਗ ਆਉਂਦੀ ਹੈ ਵੀ ਜੇ ਮੈਂ ਬਾਰਡਰ ਪਾਸ ਕਰ ਰਿਹਾ ਹਾਂ। ਫੁੱਲ ਦੇਖੋ ਤੁਸੀਂ, ਐਂ ਲੱਗ ਰਿਹਾ ਵੀ ਫੁੱਲਾਂ 'ਚ ਹੀ ਆ ਗਏ ਹੁੰਦੇ ਆ। ਪਿੱਛੇ ਆਪਣੇ ਗੁਰਵਿੰਦਰ ਸਿੰਘ ਜੀ ਖੱਤਰੀ ਵਾਲਾ, ਉਹ ਵੀ ਆ ਰਹੇ ਨੇ, ਉਹ ਵੀ ਕੈਪਚਰ ਕਰ ਰਹੇ ਨੇ ਪੂਰਾ। ਸਾਹਮਣੇ ਵੱਡਾ ਗਰਾਊਂਡ ਹੈ, ਇੱਦੋਂ ਅੱਗੇ ਜਾ ਕੇ ਸਾਹਮਣੇ ਪਹੁੰਚਾਂਗੇ ਆਪਾਂ। ਵੱਧ ਘੋੜੇ ਹੋਣ ਕਰਕੇ ਰਸਤਾ ਜਿਹੜਾ ਬਹੁਤ ਖਰਾਬ ਹੋਇਆ ਪਿਆ। ਮੇਨ ਅਟਰੈਕਸ਼ਨ ਹੈ ਇਹ ਟੂਰਿਸਟਾਂ ਦੀ। ਪਿੱਛੇ ਫਲਾਵਰ ਦੇਖੋ ਮੇਰੇ, ਜਿਹੜੀ ਸਾਹਮਣੇ ਤੁਹਾਨੂੰ ਦਿਖ ਰਹੀ ਹੈ ਆਬਾਦੀ, ਉਹ ਇੱਥੇ ਦੀ ਮੇਨ ਅਟਰੈਕਸ਼ਨ ਹੈ ਤੇ ਆਪਾਂ ਉੱਥੇ ਪਹੁੰਚਾਂਗੇ, ਉੱਥੇ ਜਾ ਕੇ ਦਿਖਾਉਣੇ ਤੁਹਾਨੂੰ। ਘੋੜੇ ਵਾਲਿਆਂ ਦੀ ਇੱਕ ਗੱਲ ਮਾੜੀ ਆ ਵੀ ਵੀਹ ਮਿੰਟ ਹੀ ਦਿੰਦੇ ਨੇ, ਜਲਦੀ ਮੁੜ ਕੇ ਆਓ। ਜ਼ਿਆਦਾ ਮੁਨਾਫਾ ਕਮਾਉਣਾ ਚਾਹੁੰਦੇ ਨੇ ਘੋੜੇ ਵਾਲੇ, ਕਿਉਂ ਜੀ?
ਘੋੜਿਆਂ ਦਾ ਵਪਾਰ ਹੈ।
ਪਰ ਜਿੱਥੇ ਅਸੀਂ ਸਾਨੂੰ ਘੋੜਿਆਂ ਨੇ ਉਤਾਰਿਆ ਨਾ, ਉਹ ਫੁੱਲਾਂ ਵਾਲੀ ਜਗ੍ਹਾ ਪੂਰੀ ਦੇਖੋ ਤੁਸੀਂ, ਫੁੱਲ ਹੀ ਫੁੱਲ ਨੇ ਛੋਟੇ ਛੋਟੇ ਆ ਜਿਹੜੇ ਵਾਈਟ ਵਾਈਟ ਤੁਹਾਨੂੰ ਦਿਖ ਰਹੇ ਨੇ। ਸਾਹਮਣੇ ਦੇਖੋ ਤੁਸੀਂ ਨਜ਼ਾਰਾ, ਵਾਓ ਨਜ਼ਾਰਾ, ਵਾਓ।
ਸੰਡੇ ਕਰਕੇ ਭੀੜ ਵੱਧ ਸੀ ਤੇ ਅੱਜ ਭੀੜ ਘੱਟ ਹੈ। Baisaran valley ਦੇ ਵਿੱਚ ਤੁਹਾਨੂੰ ਖਾਣ ਪੀਣ ਲਈ ਸਾਰਾ ਕੁਝ ਮਿਲ ਸਕਦਾ। ਇੱਥੇ ਤੁਸੀਂ ਆਉਂਗੇ ਤਾਂ ਢਾਬੇ ਨੇ ਕਾਫੀ ਇੱਥੇ, ਦੇਖੋ ਢਾਬਿਆਂ 'ਚ ਤੁਸੀਂ ਖਾ ਪੀ ਸਕਦੇ ਹੋ, ਮੈਗੀ ਵਗੈਰਾ, ਮੋਮੋਜ਼, ਸਾਰਾ ਕੁਝ ਮਿਲਦਾ ਇੱਥੇ। ਅਸੀਂ ਵੀ ਉਹ ਸਾਹਮਣੇ ਵਾਲੇ ਢਾਬੇ ਤੋਂ ਇੱਕ ਕੌਫੀ ਤੇ ਇੱਕ ਚਾਹ ਪੀ ਚੁੱਕੇ ਹੁਣ ਤੱਕ, ਤੇ ਪ੍ਰਧਾਨ ਸਾਹਿਬ ਵੀ ਚਾਹ ਪੀਤੀ ਇਹਨਾਂ ਨੇ ਬਸ ਇੱਥੇ ਇਕੱਲੀ। ਵਧੀਆ ਲੱਗਿਆ ਸਾਨੂੰ ਇੱਥੇ ਆ ਕੇ। ਜੇ ਤੁਸੀਂ ਆਉਣੇ ਹੋ ਇੱਥੇ ਤਾਂ ਜ਼ਰੂਰ ਆਓ, ਘੋੜਿਆਂ ਵਾਲੇ ਤੁਹਾਡੀ ਤੁਹਾਡੀ ਜਾਨ ਵੱਧ ਖਾਂਦੇ ਨੇ। ਇਹ ਵੀ ਐਕਟੀਵਿਟੀ ਹੈ ਜੀ ਬੈਸਰਨ ਦੇ ਵਿੱਚ, ਬਾਲ ਦੇ ਵਿੱਚ ਤੁਹਾਨੂੰ ਬੰਨ੍ਹ ਦਿੰਦੇ ਨੇ, ਪੁੱਠੇ ਸਿੱਧੇ ਜਿਹੇ ਹੁੰਦੇ ਰਹਿਣਾ ਤੁਸੀਂ। ਪਹਿਲਾਂ ਕਈ ਜਗ੍ਹਾ ਆਪਾਂ ਹਿਮਾਚਲ 'ਚ ਵੀ ਘੁੰਮੇ ਹਾਂ, ਪਰ ਇੱਥੇ ਜਿਹੜੇ ਦਰਖਤਾਂ ਦੀ ਗਿਣਤੀ ਹੈ ਹਿਮਾਚਲ ਨਾਲੋਂ ਵੱਧ ਹੈਗੀ। ਦੇਖੋ ਤੁਸੀਂ, ਇਹ ਨੇ ਜੀ ਇੱਥੋਂ ਦੀਆਂ ਟ੍ਰੈਡੀਸ਼ਨਲ ਡਰੈਸਸ। ਜੇ ਤੁਸੀਂ ਇੱਥੇ ਪਾ ਕੇ ਇਹਨਾਂ ਨੂੰ ਫੋਟੋ ਕਰਾਉਣੀ ਚਾਹੁੰਦੇ ਹੋ, ਇਸ ਤਰ੍ਹਾਂ ਕਰ ਦਿੰਦੇ ਨੇ ਕਹਿੰਦੇ।